ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਜੇਕਰ ਤੁਹਾਨੂੰ ਮੋਢੇ ਦਾ ਦਰਦ, ਸਰਵਾਈਕਲ, ਗੋਡੇ ਦਾ ਦਰਦ ਅਤੇ ਹੋਰ ਕਈ ਬਿਮਾਰੀਆਂ ਹਨ ਤਾਂ ਤੁਹਾਡੇ ਲਈ ਇਹ ਵੀਡੀਓ ਖਾਸ ਹੈ। ਖਾਸ ਕਰਕੇ ਗੋਲੇਵਾਲੇ ਏਰੀਏ ਦੇ ਲੋਕਾਂ ਵਾਸਤੇ ਇਹ ਬਹੁਤ ਵਧੀਆ ਵੀਡੀਓ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਅੱਜ ਤੁਹਾਨੂੰ ਅਸੀਂ ਦਿਖਾਵਾਂਗੇ ਫਰੀਦਕੋਟ ਜ਼ਿਲ੍ਹੇ ਦੇ ਗੋਲੇਵਾਲੇ ਦੇ ਵਿੱਚ ਇੱਕ ਨੌਜਵਾਨ ਦਿਲਪ੍ਰੀਤ ਵੱਲੋਂ ਨੈਕਸਟ ਜੈਨ ਨਾਲ ਮਿਲ ਕੇ ਇੱਕ ਸੈਂਟਰ ਖੋਲ੍ਹਿਆ ਗਿਆ ਹੈ, ਜਿਸ ਵਿੱਚ ਉਸ ਵੱਲੋਂ ਬਿਨਾਂ ਕਿਸੇ ਦਵਾਈਆਂ ਤੋਂ ਤੁਹਾਡੇ ਹੱਥਾਂ ਦੇ, ਪੈਰਾਂ ਦੇ ਪੁਆਇੰਟ ਦੱਬ ਕੇ ਇਲਾਜ ਕੀਤਾ ਜਾ ਰਿਹਾ ਹੈ ਅਤੇ ਨਾਲ ਦੀ ਨਾਲ ਕਈ ਰੰਗਾਂ ਦੇ ਨਾਲ ਵੀ ਤੁਹਾਡਾ ਇਲਾਜ ਕੀਤਾ ਜਾ ਰਿਹਾ ਹੈ। ਜਿਵੇਂ ਕਿ ਦੇਖਿਆ ਜਾਂਦਾ ਹੈ, ਆਮ ਹੀ ਘਰਾਂ ਦੇ ਵਿੱਚ ਲੋਕਾਂ ਨੂੰ ਤੇਜ਼ਾਬ, ਗੈਸ ਦੀ ਸਮੱਸਿਆ ਆਉਂਦੀ ਹੈ, ਇਸ ਦਾ ਚੰਦ ਹੀ ਮਿੰਟਾਂ ਦੇ ਵਿੱਚ ਇਲਾਜ ਕੀਤਾ ਜਾਂਦਾ ਹੈ। ਇਸ ਮੌਕੇ ਜਿੱਥੇ ਪਿੰਡ ਗੋਲੇਵਾਲੇ ਦੇ ਵਿੱਚ ਨੌਜਵਾਨ ਵੱਲੋਂ ਇਹ ਸੈਂਟਰ ਸ਼ੁਰੂ ਕੀਤਾ ਗਿਆ ਹੈ, ਉੱਥੇ ਪਹੁੰਚੇ ਹੋਏ ਮਰੀਜ਼ ਵੀ ਆਪਣਾ ਖੁਸ਼ੀ ਜ਼ਾਹਰ ਕਰ ਰਹੇ ਨੇ ਕਿ ਉਹਨਾਂ ਦੀ ਬਿਮਾਰੀ ਦਾ ਚੰਦ ਮਿੰਟਾਂ ਦੇ ਵਿੱਚ ਹੀ ਇਲਾਜ ਹੋਇਆ ਹੈ। ਉੱਥੇ ਇੱਕ ਪਹੁੰਚੀ ਬਜ਼ੁਰਗ ਨੇ ਦੱਸਿਆ ਕਿ ਉਸ ਨੂੰ ਕਾਫੀ ਸਮੇਂ ਤੋਂ ਮੋਢੇ ਦੀ ਬਿਮਾਰੀ ਦੀ ਤੰਗੀ ਆ ਰਹੀ ਸੀ, ਮੋਢੇ ਦੇ ਵਿੱਚ ਕਾਫੀ ਦਰਦ ਰਹਿੰਦਾ ਸੀ ਅਤੇ ਇੱਥੇ ਆਉਣ ਨਾਲ ਉਹ ਪਹਿਲੀ ਵਾਰ ਵਿੱਚ ਹੀ ਜਿਹੜਾ ਦਰਦ ਕਿਤੇ ਨਾ ਕਿਤੇ ਖਤਮ ਹੋ ਗਿਆ। ਦੂਜੇ ਪਾਸੇ ਇਸ ਮੱਧ ਦੇ ਵਿੱਚ ਦਿਲਪ੍ਰੀਤ ਦਾ ਕਹਿਣਾ ਹੈ ਕਿ ਉਸ ਵੱਲੋਂ ਪਿੰਡ ਦੇ ਵਿੱਚ ਰਹਿ ਕੇ ਜਿੱਥੇ ਕਿ ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ, ਉੱਥੇ ਨਾਲ ਹੀ ਆਪਣੀ ਕਮਾਈ ਵੀ ਕੀਤੀ ਜਾ ਰਹੀ ਹੈਗੀ ਹੈ ਅਤੇ ਲੋਕਾਂ ਦਾ ਇੱਕ ਵਧੀਆ ਇਲਾਜ ਦਿੱਤਾ ਜਾ ਰਿਹਾ ਹੈ। ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਸਾਂਝੀ ਗੱਲਬਾਤ ਕੀਤੀ ਦਿਲਪ੍ਰੀਤ ਨੇ।
ਮੇਰਾ ਮੋਢਾ ਸੀ ਜੀ, ਅੱਗੇ ਨਾਲੋਂ ਫਰਕ ਆ।
ਕਿੰਨੇ ਸਮੇਂ ਦੀ ਸਮੱਸਿਆ ਹੈਗੀ ਤੁਹਾਨੂੰ ਮੋਢੇ ਦੀ?
ਮੋਢਾ ਤਾਂ 5-6 ਸਾਲ ਹੋ ਗਏ, ਜ਼ਿਆਦਾ ਹੀ ਹੋ ਗਏ।
ਅੱਛਾ।
ਹਾਂਜੀ, ਅੱਜ ਹੌਲਾ ਹੋ ਗਿਆ।
ਕਿੰਨੇ ਦਿਨਾਂ ਤੋਂ ਇੱਥੋਂ ਤੁਸੀਂ ਇਲਾਜ ਕਰਾ ਰਹੇ ਹੋ ਤੁਸੀਂ ਆਪਦੇ?
ਅਸੀਂ ਤਾਂ ਅੱਜ ਹੀ ਆਏ ਜੀ ਇੱਥੇ ਤਾਂ। ਹਾਂ, ਤੇ ਲੱਤ ਸੀ ਤੇ ਲੱਤ ਨੂੰ ਥੋੜਾ ਜਿਹਾ ਅੱਗੇ ਨਾਲੋਂ ਲੱਗਦਾ ਹੌਲਾ।
ਅੱਛਾ।
ਹਾਂਜੀ, ਹੋਰ ਇੰਨਾ ਕੀ ਆ।
5 ਸਾਲ ਤੁਸੀਂ ਮੋਢੇ ਦਾ ਥੋੜਾ ਦਰਦ ਹੈ?
ਹੈਂ?
5 ਸਾਲ ਤੁਸੀਂ ਦਰਦ ਮੋਢੇ ਦਾ?
ਹਾਂ, ਜ਼ਿਆਦਾ ਹੀ ਸੀ ਮੋਢੇ ਦਾ ਨਾ।
ਅੱਛਾ।
ਜ਼ਿਆਦਾ ਹੀ ਹੋ ਗਿਆ। ਹਾਂ, ਮੋਢਾ ਬਹੁਤ ਚਿਰ ਦਾ ਸੀ ਤੇ ਕਿਤੋਂ ਨਹੀਂ ਆਰਾਮ ਆਇਆ ਤੇ ਅੱਜ ਇੱਥੋਂ ਆਏ ਤੇ ਇੱਥੋਂ ਹੌਲਾ ਹੋ ਗਿਆ।
ਤੇ ਦਿੱਕਤ ਕਿੰਨੀ ਕੁ ਆਉਂਦੀ ਸੀ?
ਬਹੁਤ ਆ ਜੀ, ਬਹੁਤ ਹੁੰਦੀ ਸੀ। ਕਮੀਜ਼ ਨਹੀਂ ਪੈਂਦਾ, ਰਾਤ ਨੂੰ ਬੜਾ ਦੁਖਦਾ, ਪਿਆ ਨਹੀਂ ਜਾਂਦਾ, ਪਾਸਾ ਨੱਪ ਕੇ ਪੈਂਦੇ।
ਠੀਕ ਹੈ।
ਹਾਂਜੀ।
ਇਹਨੇ ਕੋਈ ਦਵਾਈ ਦਿੱਤੀ ਕਿ ਕਿਵੇਂ ਫਿਰ ਤੁਹਾਡਾ ਇਲਾਜ ਕੀਤਾ ਇੱਥੇ?
ਨਹੀਂ ਜੀ, ਫਰਿੱਜ ਹੀ ਦਿੱਤੀ ਇੱਥੇ ਪਈ।
ਅੱਛਾ।
ਉਹਦੇ ਨਾਲ ਫਰਕ ਪਿਆ। ਕੁੜੀ ਨੇ ਮਲਿਆ ਵਾ ਮੋਢਾ, ਬਸ ਉਦੋਂ ਫਰਕ ਪੈ ਗਿਆ।
ਇਸੇ ਤਹਿਤ ਅਸੀਂ ਅੱਜ ਖੜੇ ਹਾਂ ਗੋਲੇਵਾਲੇ ਪਿੰਡ ਦੇ ਵਿੱਚ। ਨੈਕਸਟ ਜਨ ਤੋਂ ਇੱਕ ਸਟੂਡੈਂਟ ਵੱਲੋਂ ਆਪਣਾ ਜਿਹੜਾ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ। ਸਾਡੇ ਨਾਲ ਦਿਲਪ੍ਰੀਤ ਨੇ। ਦਿਲਪ੍ਰੀਤ ਜੀ, ਕੀ ਕਹਿਣਾ ਤੁਸੀਂ, ਕਿੰਨਾ ਸਮਾਂ ਜਿਹੜਾ ਫਰੀਦਕੋਟ ਦੇ ਵਿੱਚ ਨੈਕਸਟ ਜਨ ਉਹਨਾਂ ਕੋਲ ਸਟੱਡੀ ਕੀਤੀ ਸੀ ਤੇ ਆਪਣਾ ਕੰਮ ਕਰ ਸ਼ੁਰੂ ਕੀਤਾ?
ਮੈਂ ਜੀ 2 ਕੁ ਸਾਲ ਪਹਿਲਾਂ ਆਪਣੀ ਪਲੱਸ 2 ਪਾਸ ਕਰਕੇ ਮਤਲਬ ਤੇ ਇਹਨਾਂ ਕੋਲ ਲੱਗ ਗਿਆ ਸੀਗਾ। ਇਹਨਾਂ ਕੋਲ ਐਡਮਿਸ਼ਨ ਲਈ ਤੇ ਕਾਫੀ ਕੁਝ ਸਿੱਖਣ ਨੂੰ ਮਿਲਿਆ ਤੇ ਜਿਵੇਂ ਜਿਵੇਂ ਆਪਾਂ ਸਿੱਖੀ ਗਏ, ਹੌਲੀ ਹੌਲੀ ਮੇਰੇ 'ਚ ਰੁਝਾਨ ਬਣਿਆ ਕਿ ਮੈਂ ਆਪਦਾ ਵੀ ਕੰਮ ਖੋਲ੍ਹਾਂ ਤੇ 2 ਸਾਲ ਇਹਨਾਂ ਕੋਲ ਮਤਲਬ ਥੈਰੇਪੀ ਸਿੱਖਣ ਤੋਂ ਬਾਅਦ ਇਹਨਾਂ ਕੋਲ ਸਾਰਾ ਕੰਮ ਸਿੱਖਣ ਤੋਂ ਬਾਅਦ ਮੈਂ ਆਪਦਾ ਸੈਂਟਰ ਇੱਥੇ ਗੋਲੇਵਾਲੇ ਕੀਤਾ ਹੈ ਅਤੇ ਜਿਸ ਤਰ੍ਹਾਂ ਉੱਥੇ ਅਸੀਂ ਸਾਰਾ ਟ੍ਰੀਟਮੈਂਟ ਕਰਦੇ ਸੀ, ਐਕੂਪ੍ਰੈਸ਼ਰ ਥੈਰੇਪੀ ਨੈਚੁਰਲ ਕੁਦਰਤੀ ਵਿਧੀ ਨਾਲ ਆਪਾਂ ਸਾਰਾ ਟ੍ਰੀਟਮੈਂਟ ਕਰਦੇ ਸੀਗੇ, ਉਸੇ ਤਰੀਕੇ ਨਾਲ ਅਸੀਂ ਇੱਥੇ ਵੀ ਟ੍ਰੀਟਮੈਂਟ ਕਰਦੇ ਪਏ ਹਾਂ ਜੀ।
ਤੇ ਲੋਕਾਂ ਦਾ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ? ਕਿਉਂਕਿ ਪਿੰਡਾਂ ਦੇ ਵਿੱਚ ਕਾਫੀ ਲੋਕਾਂ ਨੂੰ ਕਾਫੀ ਤਰ੍ਹਾਂ ਦੀ ਬਿਮਾਰੀਆਂ ਹੁੰਦੀਆਂ ਨੇ, ਕਈ ਮਾਨਸਿਕ ਤੌਰ ਤੇ ਵੀ ਕਿਤੇ ਨਾ ਕਿਤੇ ਹੁੰਦੀਆਂ ਨੇ, ਤੇ ਉਹ ਚੀਜ਼ਾਂ ਨੂੰ ਤੁਸੀਂ ਕਿਵੇਂ ਕਿਵੇਂ ਇੱਥੇ ਹੈਂਡਲ ਕਰਦੇ ਹੋ?
ਉਹ ਵੇਖੋ ਜੀ, ਪੇਸ਼ੈਂਟ ਮੇਨ ਤਿੰਨ ਤਰੀਕੇ ਨਾਲ ਠੀਕ ਹੁੰਦਾ। ਪਹਿਲੀ ਗੱਲ, ਜਦੋਂ ਅਸੀਂ ਥੈਰੇਪੀ ਕਰਤੀ, ਉਹਦੇ ਨਾਲ ਠੀਕ ਹੋ ਗਿਆ। ਸੈਕਿੰਡ ਚੀਜ਼, ਜਦੋਂ ਆਪਾਂ ਉਹਨਾਂ ਨੂੰ ਕੁਦਰਤੀ, ਮਤਲਬ ਐਲੋਪੈਥਿਕ ਤੋਂ ਦੂਰ ਕਰਕੇ ਆਪਾਂ ਥੋੜ੍ਹਾ ਮਤਲਬ ਮਾੜੀ ਉਸ ਨੂੰ ਵੀ ਨਹੀਂ ਕਹਿ ਰਹੇ, ਲੇਕਿਨ ਆਯੁਰਵੈਦਿਕ ਦਵਾਈ ਨਾਲ ਵੀ ਉਹਨਾਂ ਨੂੰ ਠੀਕ ਫਰਕ ਪੈ ਰਿਹਾ। ਅਤੇ ਮੇਨ ਥਰਡ ਪੁਆਇੰਟ ਜਿਹੜਾ ਆ ਜਾਂਦਾ, ਉਹਨੂੰ ਆਪਾਂ ਮੈਂਟਲੀ ਤੌਰ 'ਤੇ ਪ੍ਰਿਪੇਅਰ ਕਰਕੇ ਫਿਰ ਉਹਨਾਂ ਨੂੰ ਜ਼ਿਆਦਾ ਫਰਕ ਪੈਂਦਾ, ਕਿ ਜਦੋਂ ਬੰਦਾ ਮੈਂਟਲੀ ਤੌਰ 'ਤੇ ਜ਼ਿਆਦਾ ਪ੍ਰਿਪੇਅਰ ਰਹੂਗਾ, ਉਹਨੂੰ ਆਪਣੇ 'ਤੇ ਯਕੀਨ ਹੋਊਗਾ, ਫਿਰ ਹੀ ਉਹਨੂੰ ਫਰਕ ਪਊਗਾ। ਕਿਤੋਂ ਵੀ ਫਰਕ ਪੈ ਜਾਂਦਾ ਹੈ ਅਤੇ ਉਸ ਤਰੀਕੇ ਨਾਲ ਆਪਾਂ ਇਹਨਾਂ ਨੂੰ ਫਰਕ ਪਾ ਰਹੇ।
2 ਸਾਲ ਦੇ ਵਿੱਚ ਤੁਸੀਂ ਇਹਨਾਂ ਕੋਲੇ ਡਿਪਲੋਮਾ ਕੀਤਾ ਸੀ ਕਿ ਇਸ ਤੋਂ ਅੱਗੇ ਕੋਈ ਪੜ੍ਹਾਈ?
ਪਹਿਲਾਂ ਮੈਂ ਜੀ ਡਿਪਲੋਮਾ ਕੀਤਾ, ਫਿਰ ਮਤਲਬ ਪਹਿਲਾਂ ਬੇਸਿਕ ਕੀਤਾ, ਫਿਰ ਡਿਪਲੋਮਾ ਕੀਤਾ, ਫਿਰ ਮਾਸਟਰ ਡਿਗਰੀ ਕੀਤੀ ਇਹਨਾਂ ਕੋਲ ਹੀ। ਹਾਂਜੀ, ਅਤੇ 6 ਮਹੀਨੇ ਦਾ ਕੋਰਸ ਸੀਗਾ ਅਤੇ 6 ਮਹੀਨੇ ਲਾ ਕੇ ਉਸ ਤੋਂ ਐਡੀਸ਼ਨਲ ਮੈਂ ਇਹਨਾਂ ਤੋਂ 2 ਸਾਲ ਟਿਕ ਕੇ ਕੰਮ ਕੀਤਾ। ਫਿਰ ਮੈਂ ਕਿਹਾ ਵੀ ਚਲੋ ਐਕਸਪੀਰੀਅੰਸ ਬੰਦੇ ਦਾ ਬਣ ਜਾਂਦਾ ਅਤੇ ਉਹਦੇ ਨਾਲ ਕਾਫੀ ਕੁਛ ਸਿੱਖਣ ਨੂੰ ਮਿਲਿਆ ਅਤੇ ਆਪਾਂ ਆਪਦਾ ਸੈਂਟਰ ਖੋਲ੍ਹ ਲਿਆ ਜੀ।
ਤੇ ਜਾਣੀ ਕਿ ਇੱਥੇ ਹੁਣ ਪਿੰਡ ਦੇ ਵਿੱਚ ਵਧੀਆ ਰਿਸਪੌਂਸ ਤੁਹਾਨੂੰ ਮਿਲ ਰਿਹਾ ਹੈ?
ਹਾਂਜੀ, ਮਿਲੀ ਜਾਂਦਾ ਜੀ ਬਹੁਤ ਵਧੀਆ।
ਤੇ ਮਰੀਜ਼ਾਂ ਦਾ ਕਿੰਨੇ ਪਰਸੈਂਟੇਜ ਬਿਮਾਰੀਆਂ ਜਿਹੜੀਆਂ ਠੀਕ ਕਰ ਚੁੱਕੇ ਤੁਸੀਂ ਇੱਥੇ?
ਵੇਖੋ, ਇੱਥੇ ਜ਼ਿਆਦਾਤਰ ਜਿਵੇਂ ਗੋਡਿਆਂ ਦੀ ਦਿੱਕਤ ਆ, ਜਿਵੇਂ ਜਾਂ ਸ਼ਾਟਿਕਾ ਦੀ ਪ੍ਰੋਬਲਮ ਆ, ਉਹਨੂੰ ਹੌਲੀ ਹੌਲੀ ਫਰਕ ਪੈਂਦਾ ਜੀ। ਆਪਾਂ ਅੱਜ ਹੀ ਕਹਿ ਦਈਏ ਵੀ ਅੱਜ ਹੀ ਨਹੀਂ ਫਰਕ ਪੈਂਦਾ, ਥੋੜ੍ਹਾ ਜਿਹਾ ਆਪਾਂ ਨੂੰ ਸੀਟਿੰਗ ਲੈਣੀ ਪੈਂਦੀ, ਉਹਦੇ ਨਾਲ ਫਿਰ ਫਰਕ ਪੈਂਦਾ ਜੀ। ਬਾਕੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਹੈ, ਇੱਥੇ ਗੋਲੇਵਾਲੇ ਨੇੜੇ ਤੇੜੇ ਹੈਗੀ ਕਿਸੇ ਨੂੰ ਪ੍ਰੋਬਲਮ, ਤਾਂ ਆਪਣੇ ਕੋਲ 10 ਤੋਂ 5 ਵਿਜ਼ਿਟ ਕਰ ਸਕਦਾ ਆ, ਕੰਸਲਟ ਕਰਕੇ ਆਪਦੀ ਥੈਰੇਪੀ ਸ਼ੁਰੂ ਕਰਾ ਸਕਦੇ ਨੇ।
ਜਾਣੀ ਕਿ 10 ਤੋਂ 5 ਵਜੇ ਤੱਕ ਤੁਸੀਂ ਇੱਥੇ ਪ੍ਰੋਪਰ ਆਪਦਾ ਬੈਠਦੇ ਹੋ ਤੇ ਇਹਨਾਂ ਦਾ ਪੂਰਾ ਲਾਈਫ।
ਬਾਕੀ 10 ਤੋਂ 5 ਆਪਾਂ ਇੱਥੇ ਬੈਠਦੇ ਜੀ ਅਤੇ ਜਦੋਂ ਮਰਜ਼ੀ ਕਾਲ ਕਰਕੇ, ਆਪਣਾ ਨੰਬਰ ਤੁਹਾਡੇ ਕੋਲ ਮੈਂਸ਼ਨ ਕਰ ਦਾਂਗੇ ਥੱਲੇ, ਅਤੇ ਕਾਲ ਕਰਕੇ ਜਦੋਂ ਮਰਜ਼ੀ ਵਿਜ਼ਿਟ ਕਰ ਸਕਦੇ ਜੀ।
ਇਹਦੀ ਪੂਰੀ ਐਗਜ਼ੈਕਟ ਲੋਕੇਸ਼ਨ ਕਿਹੜੀ ਹੈਗੀ ਜੇ ਕਿਸੇ ਨੂੰ ਆਉਣਾ?
ਇਹਦੀ ਐਗਜ਼ੈਕਟ ਲੋਕੇਸ਼ਨ ਹੈਗੀ ਹੈ ਨਿਰਮਲ ਡੇਰਾ, ਕਾਬਲ ਵਾਲੇ ਰੋਡ 'ਤੇ ਨਿਰਮਲ ਡੇਰਾ, ਉਹਦੇ ਬਿਲਕੁਲ ਸਾਹਮਣੇ ਹੈਗਾ ਜੀ। ਅਤੇ ਜੇ ਮੇਨ ਪੁਆਇੰਟ ਆਪਾਂ ਕਹਦੇ ਸੁਸਾਇਟੀ ਮੇਨ ਪੈਂਦੀ ਇੱਥੇ ਕਾਬਲ ਵਾਲੇ ਰੋਡ 'ਤੇ, ਅਤੇ ਐਗਜ਼ੈਕਟ ਉੱਥੇ ਆ ਜਾਂਦਾ ਜੀ ਬੰਦਾ।
ਸੋ ਇਹ ਸਨ ਦਿਲਪ੍ਰੀਤ, ਜਿਨ੍ਹਾਂ ਵੱਲੋਂ ਗੋਲੇਵਾਲਾ ਦੇ ਵਿੱਚ ਜਿਹੜਾ ਸ਼ੁਰੂ ਕੀਤਾ ਗਿਆ। ਇਹਨਾਂ ਨੇ ਨਾਲ ਇਹ ਵੀ ਕਿਹਾ ਕਿ ਵਿਦੇਸ਼ ਜਾਣ ਦੇ ਨਾਲ ਨਾਲੋਂ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਜਿੱਥੇ ਇੱਕ ਪਾਸੇ ਸੇਵਾ ਵੀ ਕਰ ਰਹੇ ਤੇ ਦੂਜੇ ਪਾਸੇ ਆਪਣੀ ਮਿਹਨਤ ਵੀ ਕਰ ਰਹੇ ਤੇ ਆਪਣਾ ਵਧੀਆ ਗੁਜ਼ਾਰਾ ਕਰ ਰਹੇ।